ਪੰਜਾਬ ਦੇ ਮੁਲਾਜ਼ਮਾਂ ਨੂੰ ਇਸ ਵਾਰ ਜ਼ਿਲ੍ਹਾਵਾਰ ਤਨਖਾਹਾਂ ਮਿਲਣਗੀਆਂ। ਸੂਤਰਾਂ ਅਨੁਸਾਰ ਸਮੂਹ ਖਜ਼ਾਨਾ ਦਫ਼ਤਰਾਂ ਨੂੰ ਵਿੱਤ ਵਿਭਾਗ ਵੱਲੋਂ ਆਦੇਸ਼ ਜਾਰੀ ਹੋਏ ਨੇ ਵੀ ਜ਼ਿਲ੍ਹਾਵਾਰ ਤਨਖਾਹਾਂ ਰਿਲੀਜ਼ ਕੀਤੀਆਂ ਜਾਣ। ਇਹ ਗੱਲ ਕਹੀ ਗਈ ਹੈ ਵੀ ਜਿਹੜੇ ਤਨਖਾਹ ਦੇ ਬਿੱਲ ਦੋ ਮਈ ਤੱਕ ਖਜ਼ਾਨਾ ਦਫ਼ਤਰਾਂ ਵਿੱਚ ਪੁੱਜੇ ਨੇ, ਫਿਲਹਾਲ ਉਹਨਾਂ ਨੂੰ ਪਾਸ ਕਰਕੇ ਉਹਨਾਂ ਦੀਆਂ ਤਨਖਾਹਾਂ ਰਿਲੀਜ਼ ਕੀਤੀਆਂ ਜਾਣ। ਪਰ ਕਿਹੜੇ ਜ਼ਿਲ੍ਹੇ 'ਚ ਕਿਹੜੇ ਜ਼ਿਲ੍ਹੇ ਦੇ ਮੁਲਾਜ਼ਮਾਂ ਨੂੰ ਤਨਖਾਹ ਰਿਲੀਜ਼ ਕਰਨੀ ਹੈ, ਇਹ ਜਾਣਕਾਰੀ ਮਿਲੀ ਹੈ। ਉੱਪਰੋਂ ਹੀ ਆਦੇਸ਼ ਆਉਂਦੇ ਨੇ ਤੇ ਉਹਨਾਂ ਜ਼ਿਲ੍ਹਿਆਂ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਰਿਲੀਜ਼ ਕੀਤੀਆਂ ਜਾਂਦੀਆਂ ਨੇ। ਪਤਾ ਲੱਗਿਆ ਵੀ ਚੰਡੀਗੜ੍ਹ ਸਮੇਤ ਕੁਝ ਜ਼ਿਲ੍ਹਿਆਂ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਰਿਲੀਜ਼ ਹੋ ਗਈਆਂ ਨੇ ਔਰ ਬਾਕੀ ਜ਼ਿਲ੍ਹਿਆਂ ਵਿੱਚ ਵੀ ਪੜਾਅਵਾਰ ਤਨਖਾਹਾਂ ਰਿਲੀਜ਼ ਕੀਤੀਆਂ ਜਾ ਰਹੀਆਂ ਨੇ। ਔਰ ਇੱਥੇ ਇਹ ਵੀ ਦੱਸਣਯੋਗ ਹੈ ਵੀ ਪਿਛਲੇ ਮਹੀਨੇ ਵੀ ਤਨਖਾਹਾਂ ਮੁਲਾਜ਼ਮਾਂ ਨੂੰ ਲੇਟ ਮਿਲੀਆਂ ਸੀ। ਇੱਕ ਤਰੀਕ ਨੂੰ ਕਿਸੇ ਵੀ ਮਹੀਨੇ ਦੀ ਤਨਖਾਹ ਮਿਲਣੀ ਬਣਦੀ ਹੈ, ਪਰ ਪਿਛਲੇ ਸਮੇਂ ਤੋਂ ਇਹ ਤਨਖਾਹਾਂ ਥੋੜ੍ਹੀਆਂ ਪਛੜ ਕੇ ਮਿਲਦੀਆਂ ਆ ਰਹੀਆਂ ਨੇ। ਹੋਰ ਜਾਣਕਾਰੀ ਮਿਲੀ ਹੈ ਵੀ ਜਿਹੜੇ ਹੋਰ ਬਿੱਲ ਨੇ, ਪੇ ਬਿੱਲਾਂ ਤੋਂ ਇਲਾਵਾ ਜਿਹੜੇ ਬਿੱਲ ਖਜ਼ਾਨਾ ਦਫ਼ਤਰਾਂ 'ਚ ਜਾਂਦੇ ਨੇ, ਉਹ ਵੀ ਵੱਡੇ ਪੱਧਰ ਤੇ ਪੈਂਡਿੰਗ ਪਏ ਨੇ। ਖਾਸ ਕਰਕੇ ਜੀਪੀਐਫ ਐਡਵਾਂਸ, ਮੁਲਾਜ਼ਮ ਜਿਹੜੇ ਜੀਪੀਐਫ ਆਪਣੇ ਜੀਪੀਐਫ ਖਾਤਿਆਂ ਵਿੱਚੋਂ ਐਡਵਾਂਸ ਲੈਂਦੇ ਨੇ, ਉਹ ਬਿੱਲ ਵੀ ਵੱਡੇ ਪੱਧਰ ਤੇ ਪੰਜਾਬ ਦੇ ਖਜ਼ਾਨਾ ਦਫ਼ਤਰਾਂ ਵਿੱਚ ਪੈਂਡਿੰਗ ਨੇ। ਔਰ ਪਤਾ ਲੱਗਾ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਉਹ ਬਿੱਲ ਪੈਂਡਿੰਗ ਨੇ, ਹਾਲੇ ਉਹਨਾਂ ਨੂੰ ਕਲੀਅਰ ਕਰਨ ਦੇ ਜਿਹੜਾ ਇਸ਼ਾਰਾ ਜਾਂ ਆਦੇਸ਼ ਜਾਰੀ ਨਹੀਂ ਹੋਏ। ਇਸੇ ਤਰ੍ਹਾਂ ਜਿਹੜੇ ਮੁਲਾਜ਼ਮ ਰਿਟਾਇਰ ਹੁੰਦੇ ਨੇ, ਉਹਨਾਂ ਨੂੰ ਫਾਈਨਲ ਪੇਮੈਂਟ ਮਿਲਣੀ ਹੁੰਦੀ ਹੈ, ਉਹ ਜੀਪੀਐਫ ਦੀ ਹੁੰਦੀ ਹੈ, ਗ੍ਰੈਚੁਇਟੀ ਹੁੰਦੀ ਹੈ, ਹੋਰ ਲੀਵ ਇਨਕੈਸ਼ਮੈਂਟ ਹੁੰਦੀ ਹੈ। ਜਾਣਕਾਰੀ ਮਿਲੀ ਹੈ ਵੀ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਹ ਜਿਹੜੀਆਂ ਰਿਟਾਇਰ ਮੁਲਾਜ਼ਮਾਂ ਦੀਆਂ ਅੰਤਮ ਅਦਾਇਗੀਆਂ ਵੀ ਫਿਲਹਾਲ ਪੈਂਡਿੰਗ ਨੇ ਔਰ ਇਹਨਾਂ ਨੂੰ ਕਲੀਅਰ ਕਰਨ ਦੇ ਹਾਲੇ ਕੋਈ ਆਦੇਸ਼ ਜਾਰੀ ਨਹੀਂ ਹੋਏ। ਸੋ ਅਪ੍ਰੈਲ ਮਹੀਨੇ ਦੀ ਤਨਖਾਹ ਇਸ ਵਾਰ ਮੁਲਾਜ਼ਮਾਂ ਨੂੰ ਜ਼ਿਲ੍ਹਾਵਾਰ ਮਿਲੇਗੀ, ਜੋ ਜਾਣਕਾਰੀ ਮਿਲੀ ਹੈ, ਇੱਦਾਂ ਦੇ ਹੁਕਮ ਵਿੱਤ ਵਿਭਾਗ ਵੱਲੋਂ ਜਾਰੀ ਕੀਤੇ ਨੇ।